ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਮੇਰਾ ਨਾਂ ਜੀ ਪਿਆਰਾ ਸਿੰਘ, ਸ਼ਹਿਰ ਜੀਰਾ, ਤੇ ਅਸੀਂ ਜਲ ਦੀ ਸੇਵਾ ਕਰਦੇ ਹਾਂ।
ਹੂੰ ਹੂੰ ਠੀਕ ਹੈ ਜੀ। ਦੋਸਤੋ, ਅਸੀਂ ਜਾ ਰਹੇ ਸੀਗੇ, ਧਰਨੇ ਤੇ ਜਾ ਰਹੇ ਸੀਗੇ ਸ਼ੰਭੂ ਬਾਰਡਰ ਤੇ, ਤੇ ਰਸਤੇ ਦੇ ਵਿੱਚ ਸਾਨੂੰ ਇਹ ਬਾਬਾ ਜੀ ਮਿਲੇ ਤੇ ਅਸੀਂ ਬਾਬਾ ਜੀ ਦੇ ਵੇਖੋ ਤੁਸੀਂ ਝੰਡਾ ਲੱਗਿਆ ਅੱਗੇ ਮੋਟਰਸਾਈਕਲ ਤੇ, ਤੇ ਬਾਬਾ ਜੀ ਦੇ ਬੰਗਲਾ ਪਾਇਆ ਹਨਾ, ਤੇ ਸਾਨੂੰ ਲੱਗਿਆ ਵੀ ਬਾਬਾ ਜੀ ਨੂੰ ਅਸੀਂ ਪਹਿਲਾਂ ਵੀ ਮੇਲਿਆਂ ਤੇ ਵੇਖਿਆ ਸੀਗਾ, ਤੇ ਅਸੀਂ ਰੋਕਿਆ ਬਾਬਾ ਜੀ ਨੂੰ। ਅਸੀਂ ਜਾ ਰਹੇ ਸੀਗੇ ਤੇ ਬਾਬਾ ਜੀ ਨੂੰ, ਬਾਬਾ ਜੀ ਰਸਤੇ 'ਚ ਤੁਹਾਨੂੰ ਰੋਕਿਆ ਨਾ?
ਹਾਂ, ਰਸਤੇ ਰਸਤੇ ਹੀ ਰੋਕਿਆ।
ਹਾਂ, ਤੇ ਤੁਸੀਂ ਮੇਲਿਆਂ ਤੇ ਬਹੁਤ ਵੇਖਿਆ ਹੋਊ ਬਾਬਾ ਜੀ। ਅੱਛਾ, ਤੁਸੀਂ ਕਿੱਥੇ ਕਿੱਥੇ ਜਲ ਦੀ ਸੇਵਾ ਕਰਦੇ ਹੋ?
ਜਲ ਦੀ ਸੇਵਾ ਜੀ ਅਸੀਂ ਟੂਰਨਾਮੈਂਟ ਟੂਰਨਾਮੈਂਟਾਂ ਦੇ ਪਹਿਲਾ ਨੰਬਰ ਤਾਂ ਨਗਰ ਕੀਰਤਨ ਹੋਵੇ, ਨਗਰ ਕੀਰਤਨ ਤੇ ਹੀ ਜਲ ਦੀ ਸੇਵਾ ਕਰਦੇ ਹਾਂ।
ਮਾੜਾ ਉੱਚੀ ਬੋਲੋ। ਹੂੰ ਠੀਕ ਹੈ ਜੀ।
ਤੇ ਮੁੜ ਕੇ ਟੂਰਨਾਮੈਂਟ, ਧਰਨਾ, ਜਿੱਥੇ ਵੀ ਕੋਈ ਧਰਮ ਦਾ ਕੰਮ ਆ ਉੱਥੇ ਹੀ ਜਲ ਦੀ ਸੇਵਾ ਕਰਦੇ
ਹੂੰ ਬਾਬਾ ਜੀ, ਜਿਹੜੀ ਤੁਸੀਂ ਸੇਵਾ ਕਰਦੇ ਹੋ ਨਾ, ਇਹ ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਸਾਡੇ ਭਾਈ ਜਿਨ੍ਹਾਂ ਨੇ ਜਦੋਂ ਕੋਈ ਜੰਗ ਯੁੱਧ ਹੁੰਦੇ ਸੀਗੇ, ਭਾਈ ਇਹ ਨਹੀਂ ਵੇਖਿਆ ਵੀ ਇਹ ਕੋਈ ਦੁਸ਼ਮਣ ਪਿਆ ਜਾਂ ਇਹ ਕੋਈ ਸਾਡਾ ਜਾਂ ਬਗਾਨਾ, ਉਹਨਾਂ ਨੇ ਹਰੇਕ ਨੂੰ ਜਲ ਦੀ ਸੇਵਾ ਕੀਤੀ ਬਾਬਾ ਕਨ੍ਹਈਆ ਜੀ ਨੇ।
ਹਾਂ। ਹਾਂ, ਬਗਾਨਾ। ਹਾਂ, ਬਾਬਾ ਕਨਈਆ ਜੀ ਨੇ। ਹਾਂਜੀ,
ਉਸੇ ਤਰ੍ਹਾਂ ਹੀ ਮੇਰੇ ਹਿਸਾਬ ਨਾਲ ਤੁਸੀਂ ਮਤਲਬ ਕਿ ਜਿਵੇਂ ਸੇਵਾ ਕਰ ਰਹੇ ਹੋ, ਬਹੁਤ ਵੱਡੀ ਇਹ ਸੇਵਾ ਬਾਬਾ ਜੀ, ਠੀਕ ਆ।
ਉਹ
ਤੇ ਬਾਬਾ ਜੀ, ਜਦੋਂ ਤੁਸੀਂ ਟੂਰਨਾਮੈਂਟਾਂ ਤੇ ਜਾਂਦੇ ਹੋ, ਫਿਰ ਤੁਹਾਨੂੰ ਕੋਈ ਮਾਨ ਸਨਮਾਨ ਵੀ ਕਰਦੇ ਆ?
ਮਾਨ ਸਨਮਾਨ ਕਰਦੇ ਆ ਜੀ ਜਿੰਨੀ ਜੋਗਾ। ਕੋਈ ਕਮੇਟੀਆਂ ਵਧੀਆ ਵੀ ਬਹੁਤ, ਕਈ ਬੰਦੇ ਸਾਨੂੰ ਕੋਈ ਪੰਜ ਸੌ, ਕੋਈ ਸੌ, ਕੋਈ ਦੋ ਸੌ ਰੁਪਇਆ ਦੇ ਦਿੰਦੇ ਆ ਮਾਨ ਸਨਮਾਨ ਹੁੰਦਾ।
ਹੂੰ ਮਤਲਬ ਕਿ ਮਾਨ ਸਨਮਾਨ ਤੁਹਾਨੂੰ ਵਧੀਆ ਕਰ ਹੋ ਜਾਂਦਾ।
ਹਾਂ, ਵਧੀਆ ਵਧੀਆ ਕਰਦੇ ਆ।
ਅੱਛਾ, ਫਿਰ ਤੁਸੀਂ ਰੋਜ਼ਾਨਾ ਹੀ ਬਾਬਾ ਜੀ ਫਿਰ ਤੁਸੀਂ ਜਾਂਦੇ ਹੋ ਡੇਲੀ?
ਹਾਂਜੀ, ਡੇਲੀ ਜਾ, ਡੇਲੀ ਜਾ।
ਕਿਉਂਕਿ ਡੇਲੀ ਕੋਈ ਨਾ ਕੋਈ ਟੂਰਨਾਮੈਂਟ ਜਾਂ ਕੋਈ ਨਾ ਕੋਈ ਪ੍ਰੋਗਰਾਮ ਤਾਂ ਹੁੰਦਾ ਹੀ ਹੁੰਦਾ।
ਹਾਂ, ਹੁੰਦਾ ਹੁੰਦਾ ਜੀ, ਕਿਤੇ ਨਾ ਕਿਤੇ ਪ੍ਰੋਗਰਾਮ, ਕਿਤੇ ਨਾ ਕਿਤੇ ਕੋਈ ਨਾ ਕੋਈ ਸਾਨੂੰ ਮਿਲ ਜਾਂਦਾ, ਨਗਰ ਕੀਰਤਨ ਦਾ ਵੀ ਮਿਲ ਜਾਂਦਾ, ਇਹ ਟੂਰਨਾਮੈਂਟਾਂ ਦੇ ਵੀ ਮਿਲਦੀ ਰੋਜ਼।
ਅੱਛਾ, ਠੀਕ ਆ।
ਹਾਂਜੀ
ਤੇ ਦੋਸਤੋ, ਤੁਸੀਂ ਵੇਖਿਆ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਆ। ਬਾਬਾ ਜੀ ਨੇ ਬਹੁਤ ਵਧੀਆ ਮਤਲਬ ਕਿ ਜਿਹੜੀ ਸੇਵਾ ਕਰ ਰਹੇ ਆ, ਜਲ ਦੀ ਸੇਵਾ, ਬਹੁਤ ਵੱਡੀ ਸੇਵਾ, ਠੀਕ ਆ ਨਾ। ਤੇ ਸੰਗਤ ਜੀ, ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਇਹ ਬਾਬਾ ਜੀ ਦਾ ਜਿਹੜੀ ਆ ਵੀਡੀਓ ਆ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਇਸ ਤੋਂ ਵੱਡੀ ਹੋਰ ਕੋਈ ਸੇਵਾ ਹੈ ਨਹੀਂ। ਇਹ ਗਲਤ ਆ ਬਾਬਾ ਜੀ?
ਹਾਂਜੀ, ਬਿਲਕੁਲ ਸਹੀ ਹੈ।
ਜੇ ਬੰਦਾ ਕੋਈ ਸੋਚੇ, ਇਹ ਸਭ ਤੋਂ ਵੱਡੀ ਸੇਵਾ, ਕਿਉਂਕਿ ਹੁਣ ਗਾਂਹ ਗਰਮੀ ਆ ਗਈ, ਗਰਮੀ ਦੇ ਵਿੱਚ ਪਾਣੀ ਦੀ ਬਹੁਤ ਦਿੱਕਤ ਆਉਂਦੀ, ਤੁਹਾਨੂੰ ਪਤਾ ਹੀ ਹੈ ਟੂਰਨਾਮੈਂਟਾਂ ਤੇ।
ਹਾਂਜੀ
ਫਿਰ ਤੁਸੀਂ, ਮੈਂ ਤੁਹਾਡਾ ਵੇਖਿਆ ਜਦੋਂ ਕੋਈ ਟੂਰਨਾਮੈਂਟ ਹੁੰਦਾ ਲੋਕ ਮੈਚ ਵੇਖ ਰਹੇ ਆ, ਤੁਸੀਂ ਉਹਨਾਂ ਦੇ ਉੱਥੇ ਕੋਲ ਜਾ ਜਾ ਕੇ ਚਾਰ ਚੁਫੇਰੇ ਪਾਣੀ ਦੀ ਸੇਵਾ ਕਰ।
ਹਾਂਜੀ ਹਾਂਜੀ, ਜਲ ਦੀ ਸੇਵਾ ਚਾਰ ਚੁਫੇਰੇ ਹਰ ਇੱਕ ਨੂੰ ਛਕਾਉਣੀ।
ਇਹ ਫਿਰ ਬਾਬਾ ਜੀ ਆਹ ਜਿਹੜੀ ਡਰੰਮੀ ਤੁਸੀਂ ਟੰਗੀ ਆ, ਮਾੜਾ ਇੱਧਰ ਨੂੰ ਵਿਖਾਇਓ ਜੀ। ਆਹ ਜਿਹੜੀ ਡਰੰਮੀ ਆ ਵੇਖੋ ਸੰਗਤ ਜੀ, ਤੇ ਉੱਪਰ ਤੁਸੀਂ ਆ ਫੋਟੋ ਵੀ ਵੇਖ ਰਹੇ ਹੋ, ਠੀਕ ਆ ਨਾ? ਬਾਬਾ ਪਿਆਰਾ ਸਿੰਘ ਜੀ ਇਹਨਾਂ ਦਾ ਨਾਮ ਆ।
ਹਾਂਜੀ
ਤੇ ਇਹ ਇੱਧਰ ਵੇਖੋ ਆ ਸੰਗਤ ਜੀ, ਤੁਸੀਂ ਵੇਖ ਰਹੇ ਹੋ ਭਾਈ ਕਨ੍ਹਈਆ ਜੀ ਦੀ ਜਿਹੜੀ ਉਹ ਫੋਟੋ ਆ, ਮਸ਼ਕ ਜਿਹੜੀ ਆ ਪਾਈ ਹੋਈ ਆ ਤੇ ਪਾਣੀ ਜਲ ਦੀ ਸੇਵਾ ਕਰ ਰਹੇ ਆ। ਤੇ ਇਸੇ ਤਰ੍ਹਾਂ ਹੀ ਜਿਹੜੇ ਬਾਬਾ ਪਿਆਰਾ ਸਿੰਘ ਜੀ ਆ, ਬਿਨਾਂ ਕਿਸੇ ਭੇਦਭਾਵ ਦੇ ਜਲ ਦੀ ਸੇਵਾ ਕਰਦੇ ਆ। ਕਦੀ ਤੁਸੀਂ ਇਹ ਨਹੀਂ ਵੇਖਿਆ ਵੀ ਇਹ ਕੌਣ ਆ ਜਾਂ ਇਹ ਕੋਈ ਛੋਟਾ ਜਾਂ ਕੋਈ ਵੱਡਾ, ਹਰੇਕ ਹੂੰ।
ਨਹੀਂ ਨਾ ਨਾ ਜੀ, ਹਰ ਇੱਕ ਨੂੰ ਇੱਕੋ ਜਿਹਾ ਇੱਕੋ ਜਿਹਾ ਸਭ ਨੂੰ ਸਤਿਕਾਰ।
ਇਹ ਫਿਰ ਬਾਬਾ ਜੀ ਆ ਤੁਸੀਂ ਅੱਗੇ ਲਾਇਆ ਡੰਡਾ ਲਾਇਆ, ਇਹ ਜਦੋਂ ਮੰਨ ਲਓ ਇਹ ਡੰਡਾ ਤੁਸੀਂ ਕੱਢਤਾ ਤੇ ਉਦੋਂ ਪਾਣੀ ਆ ਜਾਣਾ।
ਹਾਂਜੀ, ਸਾਡਾ ਉਹ ਪਾਣੀ ਆ ਜਾਂਦਾ ਨਾਲ ਗਲਾਸ ਗਲਾਸ
ਇਹ ਮਾੜਾ ਕੱਢੇ ਜੇ। ਅੱਛਾ, ਇੱਕ ਗਲਾਸ ਵੀ ਨਾਲ ਆਪਣਾ ਹੀ।
ਦੋ ਗਲਾਸ ਨਾਲ ਹੁੰਦੇ ਆ ਜੀ।
ਇੱਕ ਦੇਖੋ ਸੰਗਤ ਜੀ, ਕਿੰਨੀ ਵੱਡੀ ਸੇਵਾ ਬਾਬਾ ਜੀ ਦੀ ਹੈ ਨਾ, ਵੀ ਗਲਾਸ ਵੀ ਆਪਣੇ ਲੈ ਕੇ ਆਉਂਦੇ ਆ ਘਰੋਂ, ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਗਲਾਸ ਇਧਰ ਵੇਖੋ। ਅੱਛਾ ਚਲੋ ਠੀਕ ਆ ਬਾਬਾ ਜੀ। ਅੱਛਾ, ਇਸ ਗਲਾਸ ਇੱਕ ਬੋਝੇ 'ਚ ਪਾ ਲੈਣਾ।
ਇਹ ਐ ਬੋਝੇ, ਇਹ ਇੱਕ ਬੋਝੇ ਚ ਪਾਇਆ ਨਾ, ਧੋ ਕੇ ਗਲਾਸ ਰੀਝ ਨਾਲ ਅਗਲੇ ਨੂੰ ਜਲ ਛਕਾਉਂਦੇ
ਅੱਛਾ, ਮਤਲਬ ਇਹ ਨਹੀਂ ਕੋਈ ਝੂਠ ਨਹੀਂ।
ਨਾ ਜੀ।
ਇਧਰ ਵੇਖੋ। ਹਾਂ ਹਾਂ ਹਾਂ, ਫੇਰ ਅਗਲੇ ਨੂੰ ਪਿਆਉਣਾ।
ਪਾਣੀ ਫਿਰ ਗਲਾਸ ਧੋ ਕੇ ਅੱਗੇ ਰੀਝ ਨਾਲ ਅਗਲੇ ਦੂਜੇ ਥਾਂ ਫਿਰ ਗਲਾਸ ਆ।
ਬਹੁਤ ਵੱਡੀ ਸੇਵਾ ਬਾਬਾ ਜੀ, ਅਸੀਂ ਤੁਹਾਡੇ ਮਤਲਬ ਕਿ ਸ਼ੁਕਰਗੁਜ਼ਾਰ ਹਾਂ ਜਿਹੜੀ ਤੁਸੀਂ ਐਡੀ ਵੱਡੀ ਸੇਵਾ ਕਰ ਰਹੇ ਹੋ, ਠੀਕ ਆ ਨਾ?
ਤੁਸੀਂ ਵੀ ਥੋੜਾ ਜਿਹਾ ਛਕੋ ਜਲ।
ਅੱਛਾ ਅੱਛਾ ਜੀ,
ਇਹ ਜਲ ਸਾਡਾ ਵਿੱਚ ਹੀ ਹੁੰਦਾ ਜੀ, ਪਾ ਕੇ ਘਰੋਂ ਤੁਰੀ ਦਾ, ਬਾਈ ਚਾਂਸ ਰਾਹ ਦੀ ਲੋੜ ਪੈ ਜੇ।
ਅੱਛਾ। ਹੂੰ। ਤੇ ਸੰਗਤ ਜੀ, ਵੀਡੀਓ ਨੂੰ ਜ਼ਰੂਰ ਅੱਗੇ ਦੀ ਅੱਗੇ ਸ਼ੇਅਰ ਕਰਿਓ ਜੇ, ਬਾਬਾ ਜੀ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਜ਼ਰੂਰ ਪਹੁੰਚਾਇਓ ਜੇ, ਕਿਉਂਕਿ ਇਹ ਜਿਹੜੀ ਸੇਵਾ ਬਹੁਤ ਵੱਡੀ ਸੇਵਾ ਕਰ ਦੋ ਹੀ ਸ਼ੇਅਰ।